ਸਵੀਟ ਦੇ ਅਹ, ਇਹਨਾਂ ਦੇ ਸ਼ੋਰੂਮ ਤੇ, ਬੰਸਲ ਸਵੀਟ ਦੇ ਉੱਪਰ। ਤੇ ਇੱਥੇ ਵੈਸੇ ਤਾਂ ਇਹ ਕੋਈ ਆਪਾਂ ਨੂੰ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈਗੀ। ਬੰਸਲ ਸਵੀਟ ਬਹੁਤ ਪੁਰਾਣਾ ਇੱਕ ਬ੍ਰਾਂਡ ਹੈ, ਜਿਨ੍ਹਾਂ ਨੇ ਕੁਆਲਿਟੀ ਬਹੁਤ ਮੇਨਟੇਨ ਕੀਤੀ ਹੋਈ ਹੈ। ਪਿੱਛੇ ਜੇ ਅਸੀਂ ਆ ਕੇ ਗਏ ਸੀ, ਅਸੀਂ ਇਹਨਾਂ ਦੀ ਕੁਆਲਿਟੀ ਦੇਖੀ, ਅਸੀਂ ਬਹੁਤ ਸਾਰੇ ਇਹਨਾਂ ਦੇ ਜੋ ਮਠਿਆਈਆਂ ਨੇ ਇਹਨਾਂ ਨੂੰ ਖੁਦ ਚੈੱਕ ਕੀਤਾ, ਖੁਦ ਖਾਧਾ ਤੇ ਸਾਨੂੰ ਵਾਕਈ ਲੱਗਿਆ ਕਿ ਇਹਨਾਂ ਨੇ ਬਹੁਤ ਅੱਛੀ ਕੁਆਲਿਟੀ ਮੇਨਟੇਨ ਕੀਤੀ ਆ, ਜਿਹ ਤੋਂ ਪ੍ਰਭਾਵਿਤ ਹੋ ਕੇ ਅੱਜ ਅਸੀਂ ਉਕਾਬ ਫੈਡਰੇਸ਼ਨ, ਜੋ ਕਿ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਅ, ਮਾਨਤਾ ਪ੍ਰਾਪਤ ਜੋ ਇੱਕ ਸੰਸਥਾ ਹੈਗੀ ਆ, ਉਹਦੇ ਵੱਲੋਂ ਬੰਸਲ ਜੀ ਨੂੰ ਸਨਮਾਨਿਤ ਕੀਤਾ ਹੈ, ਇਹਨਾਂ ਨੂੰ ਬੈਸਟ ਕੁਆਲਿਟੀ ਦਾ ਅਵਾਰਡ ਦਿੱਤਾ ਹੈ। ਤੇ ਮੈਂ ਸਾਰਿਆਂ ਨੂੰ, ਧੂਰੀ ਵਾਸੀਆਂ ਨੂੰ ਜਾਂ ਨੇੜੇ ਤੇੜੇ ਦਾ ਜਿੰਨਾ ਏਰੀਆ ਹੈਗਾ, ਉਹਨੂੰ ਅਪੀਲ ਕਰਦੀ ਹਾਂ ਕਿ ਉਹ ਅਗਰ ਉਹਨਾਂ ਨੂੰ ਪਿਓਰ ਤੇ ਬੈਸਟ ਕੁਆਲਿਟੀ ਚਾਹੀਦੀ ਹੈ ਤਾਂ ਉਹ ਬੰਸਲ ਸਵੀਟਸ ਤੇ ਪਹੁੰਚਣ। ਤੇ ਹੁਣ ਬੰਸਲ ਜੀ, ਤੁਸੀਂ ਕੋਈ ਦੋ ਸ਼ਬਦ ਬੋਲਣਾ ਚਾਹੋਗੇ? ਤੁਹਾਨੂੰ ਅੱਜ ਉਕਾਬ ਫੈਡਰੇਸ਼ਨ ਵੱਲੋਂ ਸਰਟੀਫਿਕੇਟ ਮਿਲਿਆ।
ਇਹ ਮਾਨ ਸਨਮਾਨ ਮਿਲਣਾ ਜੀ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਤੁਹਾਡਾ ਬਹੁਤ ਪਹਿਲਾਂ ਧੰਨਵਾਦ ਜੀ ਵੀ ਸਾਨੂੰ ਅਵਾਰਡ ਦਿੱਤਾ ਤੁਹਾਨੇ। ਤੇ ਇਹਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਜੀ, ਉਹਨਾਂ ਦਾ ਪੂਰਾ ਸਹਿਯੋਗ ਹੈ ਤੇ ਜਿਹਦੇ ਜਿਹਦੇ ਕਰਕੇ ਅਸੀਂ ਅੱਜ ਇਸ ਜਗ੍ਹਾ 'ਤੇ ਪਹੁੰਚੇ ਹਾਂ। ਬਾਕੀ ਸਾਡੇ ਕਈ ਸ਼ਹਿਰ ਦੇ ਐਸੇ ਵਾਸੀ ਨੇ ਜਿਨ੍ਹਾਂ ਨਾਲ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਅਤੇ ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਰੱਖਿਆ। ਪੰਜ ਚਾਰ ਸ਼ਖਸੀਅਤਾਂ ਤਾਂ ਇਹੋ ਜਿਹੀਆਂ ਨੇ ਵੀ ਜਿਹੜੀਆਂ ਬਹੁਤ ਜ਼ਿਆਦਾ ਜਿਨ੍ਹਾਂ ਤੋਂ ਮੈਂ ਪ੍ਰਭਾਵਿਤ ਵੀ ਆ, ਜਿਨ੍ਹਾਂ ਦਾ ਆਸ਼ੀਰਵਾਦ ਮੈਨੂੰ ਪ੍ਰਾਪਤ ਹੈ। ਇੱਕ ਸਾਡੇ ਸਾਹਮਣੇ ਗਰਗ ਟ੍ਰੇਡਿੰਗ ਕੰਪਨੀ ਹੈ ਜੀ, ਇਹਨਾਂ ਦੇ ਮਾਤਾ ਜੀ ਹੈ ਔਰ ਸਾਡੇ ਵੀ ਮਾਤਾ ਜੀ ਨੇ ਉਹ, ਉਹਨਾਂ ਦਾ ਨਾਮ ਵੀ ਪਰਮਾਤਮਾ ਜੀ ਅਤੇ ਸਾਡੇ ਉਹਨਾਂ ਦਾ ਆਸ਼ੀਰਵਾਦ ਵੀ ਪਰਮਾਤਮਾ ਵਰਗਾ ਰਿਹਾ ਹੈ। ਉਹ ਇਸ ਤਰ੍ਹਾਂ ਵੀ ਜਿਸ ਟਾਈਮ ਮੈਂ ਪਹਿਲਾਂ ਇੱਥੇ ਕੰਮ ਕਰਦਾ ਸੀਗਾ, ਭਾਂਡੇ ਮਾਂਜਦਾ ਸੀਗਾ, ਕੜਾਹੀਆਂ ਮਾਰਦਾ ਸੀ, ਖੋਆ ਮਾਰਦਾ ਸੀ ਧੁੱਪ 'ਚ ਖੜ੍ਹ ਕੇ, ਤਾਂ ਉੱਪਰੋਂ ਮਾਤਾ ਜੀ ਦੇਖਦੇ ਸੀਗੇ, ਉਹ ਇਹ ਕਹਿੰਦੇ ਬੱਚੇ ਨੂੰ ਇਹਨੂੰ ਪਰਮਾਤਮਾ ਭਾਗ ਲਾਵੇ। ਉਹ ਭਾਗ ਮੈਨੂੰ ਅੱਜ ਲੱਗੇ ਨੇ ਜੀ। ਉਹਨਾਂ ਦੀ ਬਦੌਲਤ ਮੈਂ ਉਹਨਾਂ ਨੂੰ ਪਰ ਪਰਮਾਤਮਾ ਵੱਲੋਂ ਇਹ ਕਹਿੰਦਾ, ਪਰਮਾਤਮਾ ਉਹਨੂੰ ਚਾਹੇ ਦੀ ਸ਼ਖਸੀਅਤ ਨੂੰ ਆਪਣੇ ਚਰਨਾਂ 'ਚ ਬਿਠਾ ਕੇ ਰੱਖੀ ਔਰ।
ਮੈਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਜਦੋਂ ਇਕੱਲੇ ਧੂਰੀ ਦੇ ਵਿੱਚ ਨਹੀਂ, ਮਤਲਬ ਪੰਜਾਬ ਵੀ ਹੁਣ ਅਸੀਂ ਛੱਡ ਚੁੱਕੇ, ਪੰਜਾਬ ਤੋਂ ਵੀ ਬਾਹਰ ਜਦੋਂ ਕੋਈ ਗੱਲ ਹੁੰਦੀ ਹੈ ਵੀ ਬਾਂਸਲ ਸਵੀਟਸ ਦੀ ਮਿਠਾਈ ਜੋ ਹੈ ਉਹ ਬਹੁਤ ਹੀ ਵਧੀਆ ਹੈ। ਤੇ ਮੈਂ ਖੁਦ ਦੱਸਣਾ ਚਾਹੂੰਗਾ, ਮੈਂ ਆਪਣੇ ਬੇਟੇ ਨੂੰ ਮੈਂ ਜੋ ਕਿ ਕੈਨੇਡਾ ਦੇ ਵਿੱਚ ਹੈ, ਗੁੜਗਾਉਂ, ਨੋਇਡਾ, ਸਾਰੇ ਕਿਤੇ ਮੈਂ ਖੁਦ ਭੇਜ ਦਾਂਗਾ। ਤੇ ਮਤਲਬ ਇਹਨਾਂ ਦੀ ਮਿਠਾਈ ਦਾ ਕੋਈ ਵੀ ਤੋੜ ਨਹੀਂ ਹੈਗਾ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਮਿਠਾਈ ਬਣਾਉਣੀ ਜ਼ਿਆਦਾ ਔਖੀ ਨਹੀਂ ਜਿੰਨੀ ਮੇਨਟੇਨ ਕਰਨੀ। ਮੈਂ ਇਹਨਾਂ ਦੀ ਇਸ ਗੱਲ ਦੇ ਲਈ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜਿਹੜਾ ਕਿ ਇਹਨਾਂ ਨੇ ਇਸ ਨੂੰ ਮੇਨਟੇਨ ਕੀਤਾ ਹੋਇਆ ਹੈ ਤੇ ਕੁਆਲਿਟੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ।